ਦੋ ਵੱਡੀਆਂ ਖਬਰਾਂ ਨੇ। ਇੱਕ ਤਾਂ ਅਗਵਾ ਕੀਤਾ ਗਰੀਬ ਪਰਿਵਾਰ ਦਾ ਬੱਚਾ ਪੁਲਿਸ ਨੇ ਕਈ ਦਿਨਾਂ ਬਾਅਦ ਬਰਾਮਦ ਕਰ ਲਿਆ ਹੈ, ਪਰਿਵਾਰ ਨੂੰ ਸੌਂਪ ਦਿੱਤਾ ਹੈ। ਤੇ ਬਰਾਮਦ ਕੀਤਾ ਕਿਵੇਂ ਆ ਤੇ ਅਗਵਾਕਾਰ ਕੌਣ ਸੀ, ਅਗਵਾ ਕਰਕੇ ਲੈ ਕਿੱਥੇ ਗਏ ਸੀ ਤੇ ਫੜੇ ਕਿਵੇਂ ਗਏ, ਪੂਰੀ ਕਹਾਣੀ ਬੜੀ ਰੌਚਕ ਹੈ ਤੇ ਸੁਣਨ ਵਾਲੀ ਹੈ। ਦੂਜੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਪੁਲਿਸ ਦੇ ਐਕਸ 4 ਵੱਡੇ ਅਫਸਰਾਂ ਨੂੰ ਸਜ਼ਾ ਹੋਈ ਹੈ, ਜੇਲ੍ਹ ਹੋਈ ਹੈ। ਪੂਰਾ ਉਹ ਵੀ ਮਾਮਲਾ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਬਰਨਾਲਾ ਦੇ ਵਿੱਚੋਂ ਇੱਕ ਬੱਚਾ ਅੱਜ ਤੋਂ 3 ਕੁ ਦਿਨ ਪਹਿਲਾਂ ਅਗਵਾ ਕਰ ਲਿਆ ਗਿਆ ਸੀ, ਜਦੋਂ ਉਹ ਆਪਣੇ ਘਰ ਦੇ ਅੱਗੇ ਖੇਡ ਰਿਹਾ ਸੀ। ਉਹ ਆਪਣੀ ਭੈਣ ਦੇ ਨਾਲ ਖੇਡ ਰਿਹਾ ਸੀ। ਭੈਣ ਭੱਜੀ ਭੱਜੀ ਆਈ, ਮੋਟਰਸਾਈਕਲ ਵਾਲੇ ਦੋ ਵਿਅਕਤੀ, ਉਹਨੇ ਦੱਸਿਆ ਕਿ ਵੀਰੇ ਨੂੰ ਚੱਕ ਕੇ ਲੈ ਗਏ ਨੇ। ਉਸ ਤੋਂ ਬਾਅਦ ਫਿਰ ਪੁਲਿਸ ਉਹਨਾਂ ਦੇ ਪਿੱਛੇ ਲੱਗ ਗਈ। ਪਹਿਲਾਂ ਇੱਕ ਮੋਟਰਸਾਈਕਲ ਤੇ ਲੈ ਕੇ ਜਾਂਦਿਆਂ ਦੀ ਸੀਸੀਟੀਵੀ ਫੁਟੇਜ ਬਰਾਮਦ ਕੀਤੀ। ਉਸ ਤੋਂ ਬਾਅਦ ਅੱਜ ਪੁਲਿਸ ਨੇ ਬੱਚਾ ਬਰਾਮਦ ਕਰਕੇ ਤੇ ਗਰੀਬ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ ਤੇ ਕਹਾਣੀ ਪੂਰੀ ਪੁਲਿਸ ਨੇ ਸਾਂਝੀ ਕੀਤੀ ਹੈ। ਜਿਵੇਂ ਪੁਲਿਸ ਦੱਸ ਰਹੀ ਹੈ, ਜੇ ਉਹ ਸੱਚ ਹੈ ਤਾਂ ਕਹਾਣੀ ਪੁਲਿਸ ਦੱਸ ਰਹੀ ਹੈ ਕਿ ਕੁੱਲ ਤਿੰਨ ਚਾਰ ਵਿਅਕਤੀ ਜਿਨ੍ਹਾਂ ਨੇ ਇਹ ਬੱਚਾ ਚੱਕਿਆ ਸੀ। ਪੁਲਿਸ ਕਹਿੰਦੀ ਹੈ ਕਿ ਇਹਨਾਂ ਦੇ ਵਿੱਚ ਇੱਕ ਵਿਅਕਤੀ ਜਿਹੜਾ ਡਾਕਟਰ ਹੈ ਲੁਧਿਆਣੇ ਦਾ, ਇੱਕ ਆਸ਼ਾ ਵਰਕਰਾਂ ਜਿਹੜੀਆਂ ਹੁੰਦੀਆਂ ਨੇ, ਇੱਕ ਆਸ਼ਾ ਵਰਕਰ ਸ਼ਾਮਲ ਹੈ। ਦੋ ਵਿਅਕਤੀ ਜਿਹਦਾ ਇੱਕ ਦਾ ਨਾਮ ਦਮਨ, ਇੱਕ ਦਾ ਨਾਮ ਮਾਨਵ ਹੈ ਔਰ ਇੱਕ ਵਿਅਕਤੀ ਇੱਥੋਂ ਬਰਨਾਲੇ ਤੋਂ ਹੈ। ਪੁਲਿਸ ਕਹਿੰਦੀ ਹੈ ਕਿ ਸਭ ਤੋਂ ਪਹਿਲਾਂ ਇਹਨਾਂ ਨੇ ਬੱਚਾ ਜਦੋਂ ਚੱਕਿਆ, ਪਹਿਲਾਂ ਮੋਟਰਸਾਈਕਲ ਤੇ ਕੁਝ ਪੰਧ ਇਹ ਲੈ ਕੇ ਗਏ, ਫਿਰ ਉਹਨੂੰ ਕਾਰ 'ਚ ਸ਼ਿਫਟ ਕੀਤਾ। ਫਿਰ ਪੁਲਿਸ ਦੱਸਦੀ ਹੈ, ਡੀਆਈਜੀ ਨੇ ਦੱਸਿਆ ਕਿ ਫਿਰ ਅਗਵਾਕਾਰ ਜਿਹੜੇ ਚੱਕ ਕੇ ਲੈ ਕੇ ਗਏ ਸੀ ਦੋਵੇਂ ਜਣੇ, ਇੱਕ ਮਾਨਵ ਤੇ ਇੱਕ ਦਮਨ, ਉਹ ਫਿਰ ਰਾਜਸਥਾਨ ਨਿਕਲ ਗਏ। ਰਾਜਸਥਾਨ ਤੋਂ ਬਾਅਦ ਫਿਰ ਉਹ ਮਹਾਰਾਸ਼ਟਰ ਚਲੇ ਗਏ। ਪੁਲਿਸ ਕਹਿੰਦੀ ਹੈ ਕਿ ਅਸੀਂ ਇਹਨਾਂ ਦੀ ਪੈੜ ਨੱਪਦੇ ਰਹੇ, ਨੱਪਦੇ ਰਹੇ ਤੇ ਰਾਜਸਥਾਨ ਤੇ ਮਹਾਰਾਸ਼ਟਰ ਤੱਕ ਸਾਨੂੰ ਜਾਣਾ ਪਿਆ। ਪੁਲਿਸ ਕਹਿੰਦੀ ਹੈ ਕਿ ਮਹਾਰਾਸ਼ਟਰ ਦੇ ਵਿੱਚ ਉੱਥੇ ਇਹਨਾਂ ਨੇ ਟੂਣੇ ਟਾਮਣ ਪੁੱਛਾਂ ਪੱਛਾਂ ਦੇਣ ਵਾਲਾ ਵੀ ਇੱਕ ਸਿਸਟਮ ਜਿਹਾ ਬਣਾਇਆ ਹੋਇਆ ਸੀ। ਕਹਿੰਦੇ ਸਾਨੂੰ ਇਹ ਸ਼ੱਕ ਪੈ ਗਿਆ ਵੀ ਇਹਨਾਂ ਨੇ ਬਲੀ ਬੁਲੀ ਵਾਲਾ ਕੰਮ ਨਾ ਕੋਈ ਗਲਤ ਕਰ ਦਿੱਤਾ ਹੋਵੇ। ਪਰ ਪੁਲਿਸ ਕਹਿੰਦੀ ਕਿ ਫਿਰ ਜਦੋਂ ਅਸੀਂ ਬੱਚਾ ਬਰਾਮਦ ਕੀਤਾ ਹੈ, ਤਾਂ ਬੱਚੇ ਦਾ ਮੁੰਡਨ ਕੀਤਾ ਹੋਇਆ ਸੀ, ਜਿਸ ਕਰਕੇ ਸਾਨੂੰ ਇਹ ਸਾਰੇ ਸ਼ੱਕ ਹੋਰ ਵੀ ਵੱਡੇ ਜਾਪਦੇ ਨੇ। ਪੁਲਿਸ ਕਹਿੰਦੀ ਹੈ ਕਿ ਲੁਧਿਆਣੇ ਦਾ ਇੱਕ ਡਾਕਟਰ, ਇੱਕ ਹਸਪਤਾਲ ਵਾਲਾ ਤੇ ਇੱਕ ਆਸ਼ਾ ਵਰਕਰ, ਉਹ ਵੀ ਇਹਦੇ 'ਚ ਸ਼ਾਮਲ ਨੇ ਔਰ 2 ਲੱਖ ਰੁਪਏ ਦੇ ਵਿੱਚ ਇਹ ਬੱਚਾ ਕਿਸੇ ਬੇਔਲਾਦ ਨੂੰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਜਦੋਂ ਅਸੀਂ ਇਹਨਾਂ ਨੂੰ ਫੜਿਆ। ਹੁਣ ਪੁਲਿਸ ਨੇ ਬੱਚਾ ਹਵਾਲੇ ਕਰ ਦਿੱਤਾ ਹੈ। ਪੁਲਿਸ ਨੇ ਆਪਣੀ ਸਾਰੀ ਵਾਰਤਾ ਕਹਾਣੀ ਸੁਣਾ ਦਿੱਤੀ ਹੈ ਬੱਚਾ ਬਰਾਮਦ ਕਰਨ ਦੀ। ਪੁਲਿਸ ਨੇ ਇਹ ਵੀ ਆਖਿਆ ਕਿ ਪਿਛਲੇ ਦਿਨੀ ਜਿਹੜਾ ਇੱਕ ਬੱਚਾ ਖੰਨੇ ਤੋਂ ਚੱਕਿਆ ਗਿਆ ਸੀ, ਉਹ ਅਸੀਂ ਐਨਕਾਊਂਟਰ ਕਰਕੇ ਬਰਾਮਦ ਕੀਤਾ ਸੀ। ਉਸੇ ਤਰ੍ਹਾਂ ਹੀ ਇਹਦੇ ਤੇ ਵੀ ਸਾਡਾ ਬੜਾ ਜ਼ੋਰ ਲੱਗਿਆ।
ਉਧਰ ਇੱਕ ਅੱਜ ਨਵੀਂ ਗੱਲ ਇਹ ਵਾਪਰੀ ਹੈ ਕਿ ਮੋਗਾ ਸੈਕਸ ਸਕੈਂਡਲ ਜਿਹੜਾ ਕੇਸ ਹੈ, ਉਹਦੇ ਵਿੱਚ 4 ਵੱਡੇ ਪੁਲਿਸ ਅਫਸਰਾਂ ਨੂੰ ਸਜ਼ਾ ਹੋਈ ਹੈ, ਜਿਹਦੇ ਵਿੱਚ ਇੱਕ ਐਸਐਸਪੀ ਹੈ, ਇੱਕ ਐਸਪੀ ਹੈ ਤੇ 2 ਇੰਸਪੈਕਟਰ ਨੇ। ਚਾਰਾਂ ਨੂੰ ਸਜ਼ਾ ਹੋਈ ਹੈ। ਇੱਕ ਨੂੰ 8 ਸਾਲ ਦੀ, ਜਿਹੜਾ ਰਮਨ ਕੁਮਾਰ ਹੈ ਉਹਨੂੰ ਦੱਸਿਆ ਜਾ ਰਿਹਾ ਕਿ 8 ਸਾਲ ਦੀ ਸਜ਼ਾ ਹੋਈ ਹੈ ਤੇ ਜਿਹੜੇ ਬਾਕੀ ਐਸਐਸਪੀ, ਐਸਪੀ ਤੇ ਇੱਕ ਇੰਸਪੈਕਟਰ ਹੈ, ਉਹਨਾਂ ਨੂੰ 5-5 ਸਾਲ ਦੀ ਹੋਈ ਹੈ। ਐਸਐਸਪੀ ਦਾ ਨਾਮ ਦਵਿੰਦਰ ਸਿੰਘ ਗਰਚਾ ਦੱਸਿਆ ਜਾ ਰਿਹਾ ਹੈ, ਐਸਪੀ ਦਾ ਨਾਮ ਜਿਹੜਾ ਹੈ ਉਹ ਪਰਮਦੀਪ ਸਿੰਘ ਸੰਧੂ ਦੱਸਿਆ ਜਾ ਰਿਹਾ ਹੈ ਤੇ ਇੱਕ ਇੰਸਪੈਕਟਰ ਅਮਰੀਕ ਸਿੰਘ ਤੇ ਇੱਕ ਇੰਸਪੈਕਟਰ ਰਮਨ ਸਿੰਘ। ਰਮਨ ਸਿੰਘ ਨੂੰ 8 ਸਾਲ ਤੇ ਬਾਕੀਆਂ ਨੂੰ 5-5 ਸਾਲ ਦੀ ਸਜ਼ਾ ਇਸ ਕੇਸ ਦੇ ਵਿੱਚ ਦੱਸੀ ਜਾ ਰਹੀ ਹੈ ਤੇ ਨਾਲ ਲੱਗਾ ਜੁਰਮਾਨਾ। ਜਿਹੜਾ ਰਮਨ ਹੈ ਉਹਨੂੰ 3 ਲੱਖ ਰੁਪਏ ਦਾ ਜੁਰਮਾਨਾ ਲੱਗਿਆ ਦੱਸਿਆ ਜਾ ਰਿਹਾ ਤੇ ਜਿਹੜੇ ਦੂਜੇ ਨੇ ਤਿੰਨ, ਉਹਨਾਂ ਨੂੰ 2-2 ਲੱਖ ਰੁਪਏ ਦਾ ਜੁਰਮਾਨਾ ਅਦਾਲਤ ਨੇ ਲਗਾਇਆ ਤੇ ਇਹ ਮੋਹਾਲੀ ਸੀਬੀਆਈ ਅਦਾਲਤ ਦਾ ਫੈਸਲਾ ਕੀਤਾ, ਇਹਦੀ ਖਬਰ ਆ ਰਹੀ ਹੈ। ਹੁਣ ਇਹਦੇ ਨਾਲ ਹੀ ਜਿਹੜੀ ਇੱਕ ਮਹਿਲਾ ਪੁਲਿਸ ਕਾਂਸਟੇਬਲ ਬਠਿੰਡੇ ਦੇ ਵਿੱਚ ਫੜੀ ਹੋਈ ਹੈ, ਉਹਦੇ ਤੋਂ ਕੀ ਕੁਝ ਹੁਣ ਤੱਕ ਖੁਲਾਸੇ ਹੋਏ ਨੇ, ਕੀ ਕੁਝ ਬਰਾਮਦ ਹੋਇਆ, ਉਹਦੇ ਸੰਬੰਧੀ ਵੀ ਗੱਲ ਕਰ ਲੈਣੀ ਚਾਹੀਦੀ ਹੈ। ਅੱਜ ਜਿਹੜਾ ਪੰਜਾਬੀ ਜਾਗਰਣ ਅਖਬਾਰ ਹੈ ਉਹਦੇ 'ਚ ਇਹ ਇੱਕ ਖਬਰ ਛਪੀ ਹੈ ਗੁਰਤੇਜ ਸਿੱਧੂ ਜਿਹੜੇ ਪੱਤਰਕਾਰ ਹੈ ਉਹਨਾਂ ਦੀ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਉਹਦੇ ਕੋਲ ਸੀ, ਜਿਵੇਂ ਉਹਦੇ ਕੋਲ 2 ਲੱਖ ਰੁਪਏ ਦੀ ਇੱਕ ਘੜੀ ਸੀ ਰੋਲੈਕਸ ਦੀ ਤੇ ਉਹਦੇ ਕੋਲ ਇੱਕ ਐਨਕ 85,000 ਦੀ ਸੀ। ਕਿੰਨੇ ਮਹਿੰਗੇ ਪਲਾਟ ਤੇ ਗੱਡੀਆਂ, ਉਹ ਕਿੱਥੋਂ ਆਏ, ਕਿਹਨੇ ਦਿੱਤੇ? ਉਹ ਗਿਫਟ 'ਚ ਦਿੱਤੇ ਗਏ ਸੀ। ਗਿਫਟ ਦਿੱਤੇ ਕਿਹਨੇ? ਜੋ ਖੁਲਾਸਾ, ਜੋ ਚੀਜ਼ਾਂ ਖਬਰਾਂ 'ਚ ਆ ਰਹੀਆਂ ਨੇ ਉਹਦੇ ਮੁਤਾਬਕ ਕਥਿਤ ਤੌਰ ਤੇ ਉਹ ਜਿਹੜੀ ਐਨਕ ਤੇ ਘੜੀ ਹੈ ਉਹ ਕਹਿੰਦੀ ਹੈ ਕਿ ਇਹ ਮੈਨੂੰ ਮੇਰੀ ਇੱਕ ਫਰੈਂਡ ਆ ਜਿਹੜੀ ਕੈਨੇਡਾ ਰਹਿੰਦੀ ਹੈ, ਉਹਨੇ ਗਿਫਟ ਕੀਤੀਆਂ ਨੇ ਬਾਹਰਲੇ ਦੇਸ਼ 'ਚੋਂ। ਤੇ ਉਹ ਜਦੋਂ ਉਹਨੂੰ ਪੁੱਛਿਆ ਗਿਆ ਕਿ ਆਹ ਜਿਹੜੀਆਂ ਵਰਨਾ ਕਾਰਾਂ, ਆਹ ਜਿਹੜੀ ਥਾਰ ਆ, ਇੱਕ ਥਾਰ ਉਹਦੇ ਕੋਲ ਪਹਿਲਾਂ ਸੀ, ਉਹ ਵੇਚ ਕੇ ਇੱਕ ਨਵੀਂ ਲਈ ਪਿੱਛੇ ਉਹਨੇ, ਜਿਹਦੇ ਸਮੇਤ ਉਹ ਫੜੀ ਗਈ, ਇਹ ਕਿੱਥੋਂ ਲਿਆ? ਤਾਂ ਇਹਦੇ ਸੰਬੰਧੀ ਅਜੇ ਤੱਕ ਉਹ ਕਹਿੰਦੇ ਗੋਲ-ਗੋਲ ਘੁਮਾ ਰਹੀ ਆ, ਕੁਝ ਸਪਸ਼ਟ ਦੱਸ ਨਹੀਂ ਰਹੀ। ਜੋ ਜਾਣਕਾਰੀ ਆ ਰਹੀ ਹੈ ਉਹਦੇ ਮੁਤਾਬਕ ਅਜੇ ਤੱਕ ਉਹ ਇਹ ਗੱਲ ਪੁਖਤਾ ਨਹੀਂ ਮੰਨ ਰਹੀ ਕਿ ਵੀ ਮੈਂ ਨਸ਼ੇ ਦਾ ਕੰਮ ਕਰਦੀ ਸੀ। ਪਰ ਇੱਥੇ ਇੱਕ ਵੱਡਾ ਸਵਾਲ ਇਹ ਹੈ ਕਿ ਜਦੋਂ ਵੀ ਉਹਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ, ਇੰਨੀ ਜ਼ਿਆਦਾ ਪੁਲਿਸ ਲਾ ਦਿੱਤੀ ਜਾਂਦੀ ਆ ਚੁਫੇਰੇ, ਇੰਨੀ ਜ਼ਿਆਦਾ ਪੁਲਿਸ ਆਸੇ-ਪਾਸੇ, ਇੱਕ ਡੀਐਸਪੀ ਦੀ ਡਿਊਟੀ ਦੇ ਵਿੱਚ ਉਹਨੂੰ ਪੇਸ਼ ਕੀਤਾ ਜਾਂਦਾ ਹੈ ਜਿਵੇਂ ਉਹ ਕੋਈ ਬਹੁਤ ਵੱਡੀ ਗੈਂਗਸਟਰ ਲਾਰੈਂਸ ਬਿਸ਼ਨੋਈ ਵਾਂਗ ਹੋਵੇ।
ਹੁਣ ਸਵਾਲ ਇਹ ਹੈ, ਮੀਡੀਆ ਨੂੰ ਉੱਥੇ ਨੇੜੇ ਫਟਕਣ ਕਿਉਂ ਨਹੀਂ ਦਿੱਤਾ ਜਾਂਦਾ? ਮੀਡੀਆ ਇੱਕ ਵੀ ਗੱਲ ਨਾ ਉਹਨੂੰ ਪੁੱਛ ਸਕੇ, ਇਹ ਕਿਉਂ ਨਹੀਂ ਕੀਤਾ ਜਾਂਦਾ? ਇੱਕ ਦਿਨ ਮੀਡੀਆ ਦੇ ਕੈਮਰਿਆਂ ਤੇ ਉਹ ਸਾਹਮਣੇ ਆਈ ਸੀ, ਉਸ ਦਿਨ ਉਹਨੇ ਜਾਂਦੀ ਜਾਂਦੀ ਨੇ ਬੋਲਿਆ ਸੀ, ਸਭ ਝੂਠ ਹੈ, ਝੂਠੇ ਇਲਜ਼ਾਮ ਨੇ। ਉਸ ਤੋਂ ਬਾਅਦ ਉਹਨੂੰ ਮੀਡੀਆ ਦੇ ਸੰਪਰਕ 'ਚ ਆਉਣ ਨਹੀਂ ਦਿੱਤਾ ਜਾ ਰਿਹਾ। ਆਖਰ ਕਾਰਨ ਕੀ ਹੈ? ਕੀ ਗੱਲ, ਜੇਕਰ ਪੁਲਿਸ ਆਪਣੀ ਗੱਲ ਮੀਡੀਆ 'ਚ ਰੱਖ ਸਕਦੀ ਹੈ, ਜਿਹੜੇ ਵਿਅਕਤੀ ਨੂੰ ਫੜਿਆ ਹੋਇਆ ਉਹਨੂੰ ਵੀ ਰੱਖਣ ਦਾ ਰਾਈਟ ਤਾਂ ਹੋਣਾ ਚਾਹੀਦਾ ਨਾ, ਇਹ ਕਾਨੂੰਨ ਹੋਣਾ ਚਾਹੀਦਾ। ਫਰਜ਼ ਕਰੋ ਕੋਈ ਵੀ ਵਿਅਕਤੀ ਹੈ, ਉਹਨੂੰ ਬਿਨਾਂ ਗੱਲੋਂ ਉਹਦੇ ਤੇ ਵੱਡੇ ਵੱਡੇ ਦੋਸ਼ ਲੱਗ ਰਹੇ ਹੋਣ, ਇੱਕ ਪਾਸੜ ਵਿਆਖਿਆ ਹੋ ਰਹੀ ਹੋਵੇ, ਤਾਂ ਜੇ ਉਹਨੂੰ ਵੀ ਅਧਿਕਾਰ ਹੋਵੇ ਕਿ ਉਹ ਵੀ 2 ਮਿੰਟ ਸਿਰਫ ਉਹਨੂੰ ਤੈਅਸ਼ੁਦਾ ਟਾਈਮ ਦਿੱਤਾ ਜਾਵੇ ਕਿ 2 ਮਿੰਟ ਦੇ ਦਿਓ, 3 ਮਿੰਟ ਦੇ ਦਿਓ। ਕੱਲੀ ਮੈਂ ਇਹਦੀ ਪੁਲਿਸ ਵਾਲੀ ਦੀ ਗੱਲ ਨਹੀਂ ਕਰ ਰਿਹਾ, ਕੋਈ ਵੀ ਵਿਅਕਤੀ ਹੈ ਉਹਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਅਦਾਲਤ ਦੇ ਵਿੱਚ ਵੀ ਹੁੰਦਾ, ਜੱਜ ਸਾਹਮਣੇ ਵੀ ਹੁੰਦਾ, ਹਾਈ ਕੋਰਟ, ਸੁਪਰੀਮ ਕੋਰਟ 'ਚ ਵੀ ਉਹਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਹੁੰਦਾ, ਤਾਂ ਫਿਰ ਮੀਡੀਆ ਸਾਹਮਣੇ ਉਹਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਕਿਉਂ ਨਹੀਂ ਦਿੱਤਾ ਜਾਂਦਾ? ਇਹ ਦੇਣਾ ਚਾਹੀਦਾ। ਔਰ ਅੱਜ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਉਹਦੇ ਹੋਰ ਕਿਹਦੇ ਕਿਹਦੇ ਨਾਲ ਸੰਬੰਧ ਸੀ। ਪੁਲਿਸ ਨੇ ਇਹ ਤਾਂ ਦੱਸਤਾ ਵੀ ਉਹਦੇ ਕੋਲ ਚਿੱਟਾ ਫੜਿਆ ਗਿਆ, ਇੰਨੇ ਗ੍ਰਾਮ ਫੜਿਆ ਗਿਆ ਔਰ ਉਹ ਅੱਗੇ ਐਂ ਕਰਦੀ ਸੀ ਉਹ, ਪਰ ਉਹ ਚਿੱਟਾ ਲੈਂਦੀ ਕਿੱਥੋਂ ਸੀ? ਉਹਦੇ ਕਿਤੇ ਅਫਸਰਾਂ ਦੇ ਅਸ਼ੀਰਵਾਦ ਤਾਂ ਨਹੀਂ ਸੀ? ਅਫਸਰਾਂ ਦੀ, ਕਿਸੇ ਵੱਡਿਆਂ ਦੀ ਕੋਈ ਕਿਰਪਾ ਤਾਂ ਨਹੀਂ ਸੀ, ਜਿਵੇਂ ਕਿ ਉੱਡਦੀਆਂ ਗੱਲਾਂ ਆ ਰਹੀਆਂ ਨੇ? ਇਹ ਗੱਲਾਂ ਜਵਾਬ ਮੰਗਦੀਆਂ ਨੇ, ਪਰ ਇਹ ਜਵਾਬ ਦੇਵੇਗਾ ਕੌਣ? ਉਹੀ ਦੇ ਸਕਦੀ ਹੈ ਜਿਹਨੂੰ ਕਦੇ ਮੀਡੀਆ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਹਾ। ਆਖਰ ਕਾਰਨ ਕੀ ਹੈ? ਸਵਾਲ ਵੱਡੇ ਨੇ। ਹੁਣ ਪਿਛਲੇ ਦਿਨ ਜਦ ਉਹ ਫੜੀ ਗਈ ਤਾਂ ਉਦਣ ਇਹ ਗੱਲਾਂ ਉੱਡਦੀਆਂ ਉੱਡਦੀਆਂ ਆਈਆਂ ਸੀ ਨਾ ਬਈ ਉਹਨੇ ਕਿਹਾ ਕਿ ਮੇਰੇ ਫੋਨ ਦਿਓ, ਮੈਂ ਉੱਚ ਅਫਸਰ ਨਾਲ ਤੁਹਾਡੀ ਗੱਲ ਕਰਾਉਣੀ ਹੈ। ਆਇਓ, ਉਹ ਉੱਚ ਅਫਸਰ ਕੌਣ ਹੈ? ਇਹ ਵੀ ਵੇਖਣ ਵਾਚਣ ਦਾ ਸਵਾਲ ਹੈ। ਔਰ ਪਿਛਲੇ ਦਿਨ ਇੱਕ ਹੋਰ ਵੀਡੀਓ ਆਡੀਓ ਰਿਕਾਰਡਿੰਗ ਇੱਕ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਥਿਤ ਤੌਰ ਤੇ ਦਾਅਵਾ ਕੀਤਾ ਜਾ ਰਿਹਾ ਕਿ ਇੱਕ ਕੋਈ ਪੁਲਿਸ ਅਫਸਰ ਹੈ ਤੇ ਉਹ ਕਿਸੇ ਔਰਤ ਨਾਲ ਜਿਸਮ ਫਰੋਸ਼ੀ ਦੇ ਧੰਦੇ ਬਾਰੇ ਸੌਦੇਬਾਜ਼ੀ ਕਰ ਰਿਹਾ ਹੈ। ਹੁਣ ਇਹ ਜਿਹੜੀ ਆਡੀਓ ਰਿਕਾਰਡਿੰਗ ਹੈ, ਉਹ ਇੱਕ ਕੈਨੇਡਾ ਤੋਂ ਚੱਲਦੇ ਪੰਜਾਬੀ ਚੈਨਲ ਨੇ ਵਾਇਰਲ ਕੀਤੀ ਹੈ। ਪਰ ਸਵਾਲ ਤਾਂ ਇੱਥੇ ਇਹ ਨੇ ਨਾ ਬਈ ਹੁਣ ਤੱਕ ਪੁਲਿਸ ਨੇ ਉਹਦੇ ਤੇ ਕੋਈ ਐਕਸ਼ਨ, ਕਾਰਵਾਈ ਕਿਉਂ ਨਹੀਂ ਕੀਤੀ? ਹੁਣ ਉਹ ਜੇ ਉਹ ਸੱਚੀ ਹੈ ਰਿਕਾਰਡਿੰਗ, ਜੇ ਸੱਚੀ ਹੈ, ਤਾਂ ਫਿਰ ਪੁਲਿਸ ਅਫਸਰਾਂ ਨੂੰ ਤਾਂ ਪਤਾ ਹੀ ਹੋਣਾ ਉਹ ਆਵਾਜ਼ ਕਿਹਦੀ ਹੈ, ਕਿਹੜਾ ਪੁਲਿਸ ਅਫਸਰ ਹੈ, ਕਿਹੜਾ ਬੰਦਾ ਉਹ, ਉਹਦੀ ਇਨਕੁਆਇਰੀ ਕਰਨੀ ਚਾਹੀਦੀ ਆ, ਅੰਦਰ ਖਾਤੇ ਕਰ ਲੈਣ। ਪਰ ਚੁੱਪੀ ਵੱਟ ਜਾਣੀ ਇਹੋ ਜਿਹੇ ਮਾਮਲਿਆਂ ਤੇ, ਕੀ ਇਹ ਠੀਕ ਹੈ? ਹੁਣ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਪੰਜਾਬ 'ਚ ਚੱਲੀ ਹੈ, ਉਹਦੇ ਵਿੱਚ ਦੋ ਤਿੰਨ ਵੱਡੇ ਸਵਾਲ ਨੇ। ਆ ਇੱਕ ਪੁਲਿਸ ਵਾਲੀ ਫੜੀ ਹੈ ਜਿਹੜੀ ਹੇਠਲੇ ਪੱਧਰ ਦੀ ਇੱਕ ਮੁਲਾਜ਼ਮ ਹੈ, ਉਹਦੇ ਕੇਸ ਨੂੰ ਐ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਵੀ ਜਿਵੇਂ ਕਿਤੇ ਬਹੁਤ ਵੱਡਾ ਕੋਈ ਮਾਰਕਾ ਮਾਰ ਲਿਆ ਹੋਵੇ ਜਾਂ ਵੱਜ ਗਿਆ ਹੋਵੇ। ਚਲੋ ਮੈਂ ਕਹਿਣਾ, ਮੰਨ ਲਓ ਉਹ ਕੱਲੀ ਤਾਂ ਨਹੀਂ ਜਿਹੜੀ ਪੁਲਿਸ ਡਿਪਾਰਟਮੈਂਟ 'ਚ ਕੰਮ ਕਰਦੀ ਹੋ ਸਕਦੀ? ਕੀ ਕੋਈ ਵੱਡਾ ਅਫਸਰ, ਕੋਈ ਵੱਡਾ ਅਧਿਕਾਰੀ ਇਹਨਾਂ ਕੰਮਾਂ 'ਚ ਸ਼ਾਮਲ ਨਹੀਂ ਹੋ ਸਕਦਾ? ਕੀ ਇਹ ਸਾਰੀਆਂ ਚੀਜ਼ਾਂ ਥੱਲੇ ਥੱਲੇ ਹੀ ਚੱਲਦੀਆਂ ਨੇ? ਵੇਖੋ, ਇੱਕ ਮੁੱਦਾ ਹੋਰ ਉੱਠਿਆ ਕਿ ਇਹਦਾ ਘਰ ਢਾਉਣਾ ਚਾਹੀਦਾ ਹੈ, ਜੇ ਐਡੇ ਆ ਤਾਂ ਘਰ ਢਾਹ ਕੇ ਵਿਖਾਓ। ਯਾਰ, ਉਹ ਇੱਕ ਆਮ ਜਿਹੀ ਘਰ ਦੀ ਕੁੜੀ ਹੈ, ਠੀਕ ਹੈ, ਉਹਨੇ ਚਾਰ ਪੈਸੇ ਗਲਤ ਧੰਦਿਆਂ ਨਾਲ ਕਮਾ ਵੀ ਲਏ ਹੋਣਗੇ, ਗਲਤ ਹੈ ਤਾਂ ਸਜ਼ਾ ਉਹਨੂੰ ਵੀ ਮਿਲਣੀ ਚਾਹੀਦੀ ਹੈ। ਪਰ ਘਰ ਢਾਉਣ ਦਾ ਚੈਲੰਜ ਮੈਨੂੰ ਲੱਗਦਾ ਹੈ ਕੋਈ ਮੰਤਰੀ ਸੰਤਰੀ, ਕੋਈ ਵੱਡੀ ਅਫਸਰ ਨਹੀਂ ਗੀ ਜਿਹਦਾ ਚੈਲੰਜ। ਮੰਨ ਲਓ ਸਰਕਾਰ ਨੂੰ ਉਹਦਾ ਘਰ ਢਾਉਣ ਦਾ 1 ਮਿੰਟ ਦਾ ਕੰਮ ਹੈ, ਉਹ ਢਾਹ ਵੀ ਦੇਣਗੇ। ਜਦੋਂ ਪੰਜਾਬ 'ਚ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਢਾਹ ਕੇ ਵਿਖਾਓ ਜੇ ਐਡੇ ਤਾਂ ਫਿਰ ਤੁਹਾਨੂੰ ਮੰਨਾਂਗੇ, ਤੇ ਜੇ ਸੱਚੀ ਉਹਦਾ ਉਹ ਘਰ ਢਾਹ ਦੇਣ ਫਿਰ ਮੰਨ ਜਾਓਗੇ ਵੀ ਵਾਕਿਆ ਹੀ ਸਭ ਕੁਝ ਸਹੀ ਦਿਸ਼ਾ 'ਚ ਠੀਕ ਹੋ ਰਿਹਾ ਹੈ? ਮੰਨ ਜਾਓਗੇ ਫਿਰ? ਮੈਨੂੰ ਲੱਗਦਾ ਹੈ ਹਕੂਮਤ ਵਾਸਤੇ ਉਹਦਾ ਘਰ ਢਾਉਣਾ ਕੋਈ ਐਡੀ ਵੱਡੀ ਚੁਣੌਤੀ ਨਹੀਂ ਹੈਗੀ ਜਿੱਡੀ ਵੱਡੀ ਚੁਣੌਤੀ ਪੇਸ਼ ਕੀਤੀ ਜਾ ਰਹੀ ਹੈ। ਉਹ ਢਾਹ ਸਕਦੇ ਯਾਰ, ਐਡੀ ਕੋਈ ਗੱਲ ਹੀ ਨਹੀਂ ਹੈਗੀ। ਸੋ ਇੱਥੇ ਵੱਡੇ ਮਗਰਮੱਛ, ਵੱਡੀਆਂ ਜਿਹੜੀਆਂ ਮੱਛੀਆਂ ਨੇ, ਉਹਨਾਂ ਤੱਕ ਹੱਥ ਅਜੇ ਤੱਕ ਪਹੁੰਚਿਆ ਨਹੀਂ। ਤੁਸੀਂ ਵੇਖੋ, ਕੋਈ ਵੀ ਵੱਡਾ ਸਿਆਸਤਦਾਨ ਯੁੱਧ ਨਸ਼ਿਆਂ ਵਿਰੁੱਧ 'ਚ ਨਹੀਂ ਫੜਿਆ ਗਿਆ, ਕੋਈ ਵੀ ਵੱਡਾ ਪੁਲਿਸ ਅਧਿਕਾਰੀ ਨਹੀਂ ਫੜਿਆ ਗਿਆ। ਮਤਲਬ ਕਹਿਣ ਦਾ ਵੀ ਇਹ ਸਾਰਾ ਜੋ ਐਡਾ ਵੱਡਾ ਧੰਦਾ ਪੰਜਾਬ 'ਚ ਫੈਲਿਆ ਹੈ, ਇਹਦਾ ਮਤਲਬ ਇਹ ਆ ਵੀ ਬਿਨਾਂ ਸਿਆਸਤਦਾਨਾਂ ਤੋਂ, ਬਿਨਾਂ ਕਿਸੇ ਵੱਡੇ ਅਧਿਕਾਰੀਆਂ ਤੋਂ ਤੇ ਬਿਨਾਂ ਕਿਸੇ ਵੱਡੇ ਅਮੀਰ ਬੰਦਿਆਂ ਤੋਂ ਫੈਲਿਆ ਪਿਆ। ਇਹੀ ਨਤੀਜਾ ਕੱਢਾਂਗੇ ਫਿਰ। ਪਰ ਇਹ ਗੱਲ ਸੱਚ ਨਹੀਂ। ਰਣਜੀਤ ਬਾਵੇ ਦਾ ਗੀਤ ਆਇਆ ਸੀ ਨਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਓਏ ਉਹਦੇ 'ਚ ਸੱਚ ਹੈ, ਪਰ ਸਾਰੇ ਲੋਕ ਕਹਿਣਗੇ ਸੱਚ ਹੈ ਜੀ, ਸੱਚ ਹੈ। ਤੇ ਫਿਰ ਹੁਣ ਤੱਕ ਐਂ ਦੱਸੋ ਕਿੰਨੇ ਸਿਆਸਤਦਾਨ ਫੜੇ ਆ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ? ਮੈਨੂੰ ਲੱਗਦਾ ਹੇਠਲੇ ਜਿਹੜੇ ਗਲਤ ਨੇ ਉਹ ਵੀ ਫੜ ਲਓ, ਫੜਨੇ ਚਾਹੀਦੇ ਨੇ, ਛੱਡਣੇ ਨਹੀਂ ਚਾਹੀਦੇ ਜਿਹੜੇ ਬਰਬਾਦੀ ਕਰਦੇ ਨੇ, ਨਸ਼ੇ ਵੰਡਦੇ ਨੇ। ਪਰ ਜਿਹੜੇ ਉੱਪਰ ਤੋਂ ਵੱਡੀਆਂ ਮੱਛੀਆਂ ਨੇ ਉਹਨਾਂ ਨੂੰ ਬਖਸ਼ਣਾ ਕਾਹਦੇ ਲਈ ਹੈ? ਸਵਾਲ ਵੱਡਾ ਇਹ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਤੇ ਅਗਲੀ ਖਬਰ, ਅੱਜ ਪੰਜਾਬ ਦੇ ਵਿੱਚ 2 ਰੁਪਏ ਲੀਟਰ ਪੈਟਰੋਲ ਤੇ 2 ਰੁਪਏ ਲੀਟਰ ਡੀਜ਼ਲ ਵਧਾ ਦਿੱਤਾ ਗਿਆ ਤੇ ਇਹ ਕੰਮ ਭਗਵੰਤ ਮਾਨ ਸਰਕਾਰ ਨੇ ਕੀਤਾ। ਇਹਦੇ ਨਾਲ ਹੁਣ ਸਾਰੀ ਮਹਿੰਗਾਈ ਵਧਣੀ ਹੈ। ਮਤਲਬ ਡੀਜ਼ਲ ਤੇ ਪੈਟਰੋਲ 2-2 ਰੁਪਏ ਵਧਿਆ, ਦੂਜੀਆਂ ਚੀਜ਼ਾਂ ਦੇ ਰੇਟ ਹੁਣ ਇਸ ਬਹਾਨੇ ਨਾਲ ਵਧਣਗੇ ਵੀ ਭਾਈ ਡੀਜ਼ਲ ਪੈਟਰੋਲ ਦਾ ਰੇਟ ਵਧ ਗਿਆ ਤੇ ਢੋ ਢੁਆਈ ਦੇ ਖਰਚੇ ਵਧ ਗਏ ਨੇ, ਇਸ ਕਰਕੇ ਦੂਜੀਆਂ ਚੀਜ਼ਾਂ ਦੇ ਰੇਟ ਹੁਣ ਕਈ ਗੁਣਾ ਹੋਰ ਵਧਣਗੇ। ਪੰਜਾਬ ਸਰਕਾਰ ਜਿਹੜੀ ਇਹ ਕਹਿੰਦੀ ਆ ਹੁਣ ਤੱਕ ਖਜ਼ਾਨੇ 'ਚ ਬਹੁਤ ਕੁਛ ਹੈ, ਖਜ਼ਾਨਾ ਖਾਲੀ ਨਹੀਂਗਾ, ਤਾਂ ਫਿਰ ਲੋਕਾਂ ਦੇ ਉੱਪਰ 2-2 ਰੁਪਏ ਸਿੱਧਾ ਹੀ ਪੈਟਰੋਲ ਤੇ ਡੀਜ਼ਲ ਵਧਾ ਕੇ ਐਕਸਾਈਜ਼ ਡਿਊਟੀ ਵਧਾਈ ਗਈ ਹੈ। ਇਹ ਬੋਝ ਪਾਉਣ ਦੀ ਲੋੜ ਕੀ ਸੀ? ਇਹ ਸਵਾਲ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਨੇ। ਪਰ ਸਰਕਾਰਾਂ ਨੇ ਇਹਦਾ ਜਵਾਬ ਪਹਿਲਾਂ ਵਾਂਗ ਦੇ ਦੇਣਾ। ਕਿਵੇਂ? ਚੁੱਪ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।